ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੂੰਗਰੇ ਆਲੂ। ਤੇ ਇੱਥੇ ਆਪਾਂ ਮੂੰਗਰੇ ਲਏ ਸੀ ਤੇ ਮੂੰਗਰੇ ਆਪਾਂ ਬਰੀਕ ਬਰੀਕ ਮੂੰਗਰਿਆਂ ਨੂੰ ਇਹਨਾਂ ਦੀਆਂ ਦੋਨਾਂ ਸਾਈਡ ਤੋਂ ਆਪਾਂ ਡੰਡੀਆਂ ਲਾਹਤੀਆਂ ਸੀ ਤੇ ਮੂੰਗਰੇ ਨੂੰ ਆਪਾਂ ਕੱਟ ਲਿਆ ਸੀ। ਤੇ ਇੱਥੇ ਮੈਂ ਦੋ ਆਲੂਆਂ ਨੂੰ ਆਪਾਂ ਕੱਟ ਲਿਆ ਸੀ ਤੇ ਆਲੂ ਆਪਾਂ ਇਸ ਤਰ੍ਹਾਂ ਦੇ ਪਾਵਾਂਗੇ, ਜ਼ਿਆਦਾ ਵੱਡੇ ਨਹੀਂ ਆਲੂ ਆਪਾਂ ਪਾਵਾਂਗੇ, ਠੀਕ ਠੀਕ ਨੋਰਮਲ ਜਿਹੇ ਆਪਾਂ ਕੱਟ ਕੇ ਆਲੂ ਲੈ ਲਏ ਸੀ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ ਸੀ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ ਤੇ ਸਰ੍ਹੋਂ ਦਾ ਤੇਲ ਮੈਂ ਹਾਲੀ ਥੋੜ੍ਹਾ ਜਿਹਾ ਤੇਲ ਪਾਵਾਂਗੀ, ਆਪਾਂ ਮੂੰਗਰਿਆਂ ਨੂੰ ਤਲਣਾ ਹੈ। ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਮੂੰਗਰਿਆਂ ਨੂੰ ਪਾ ਦੇਵਾਂਗੇ। ਮੂੰਗਰਿਆਂ ਨੂੰ ਆਪਾਂ 2 ਮਿੰਟ ਵਾਸਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਜ਼ਿਆਦਾ ਦੇਰ ਨਹੀਂ ਆਪਾਂ ਇਹਨਾਂ ਨੂੰ ਫਰਾਈ ਕਰਨਾ। ਮੂੰਗਰੇ ਫਰਾਈ ਹੋ ਗਏ ਸੀ ਤੇ ਮੂੰਗਰੇ ਨੂੰ ਆਪਾਂ ਹੁਣ ਕੱਢ ਦੇਵਾਂਗੇ, ਪਲੇਟ 'ਚ ਪਾ ਲਵਾਂਗੇ। ਇਸੇ ਤੇਲ ਦੇ ਵਿੱਚ ਆਪਾਂ ਆਲੂ ਫਰਾਈ ਕਰ ਲਵਾਂਗੇ। ਆਲੂਆਂ ਨੂੰ 3-4 ਮਿੰਟ ਹੋ ਗਏ ਸੀ ਆਪਾਂ ਨੂੰ ਫਰਾਈ ਕਰਦਿਆਂ ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾ ਕੇ ਮੂੰਗਰੇ ਬਣਾਵਾਂਗੇ ਤੇ ਮਟਰਾਂ ਨੂੰ ਵੀ ਆਪਾਂ ਥੋੜ੍ਹੀ ਦੇਰ ਵਾਸਤੇ ਫਰਾਈ ਕਰ ਲਵਾਂਗੇ। 2-3 ਮਿੰਟ ਵਾਸਤੇ ਆਪਾਂ ਮਟਰਾਂ ਦੇ ਨਾਲ ਆਲੂ ਵੀ ਨਾਲ ਫਰਾਈ ਹੋ ਜਾਣਗੇ। ਆਲੂਆਂ ਦੇ ਨਾਲ ਆਪਾਂ ਮਟਰਾਂ ਨੂੰ ਫਰਾਈ ਕਰ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ, ਮਟਰਾਂ ਨੂੰ ਵੀ ਮੈਂ 2-3 ਮਿੰਟ ਵਾਸਤੇ ਆਲੂਆਂ ਦੇ ਨਾਲ ਪਕਾਇਆ ਸੀ ਤੇ ਆਪਾਂ ਹੁਣ ਇਹਨਾਂ ਨੂੰ ਪਲੇਟ 'ਚ ਕੱਢ ਦੇਵਾਂਗੇ। ਇਸੇ ਕੜਾਹੀ ਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਪਾ ਦੇਵਾਂਗੇ। ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। 2 ਕੁ ਚਮਚੇ ਮੈਂ ਤੇਲ ਦੇ ਪਾ ਦਿੱਤੇ ਸੀ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਜੀਰੇ ਨੂੰ ਪਾ ਦੇਵਾਂਗੇ। ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਮਿਕਸ ਕਰ ਦੇਵਾਂਗੇ। ਨਾਲ ਹੀ ਇੱਥੇ ਮੈਂ ਅਦਰਕ ਤੇ ਲਸਣ ਨੂੰ ਕੁੱਟ ਲਿਆ ਸੀ, ਇਹਨਾਂ ਨੂੰ ਪਾ ਦੇਵਾਂਗੇ, ਅਦਰਕ ਲਸਣ।
ਪਿਆਜ਼ ਗੁਲਾਬੀ ਜਿਹੇ ਹੋ ਗਏ ਸੀ, ਅੱਧਾ ਚਮਚਾ ਆਪਾਂ ਨਮਕ ਪਾ ਦੇਵਾਂਗੇ, ਅੱਧੇ ਚਮਚੇ ਤੋਂ ਘੱਟ ਕਾਲੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਕਲਰ ਦੇਣ ਵਾਸਤੇ, ਹਲਦੀ ਪਾਊਡਰ, ਚਮਚਾ ਧਨੀਆ ਪਾਊਡਰ। ਆਪਾਂ ਦੋ ਤਿੰਨ ਹਰੀਆਂ ਮਿਰਚਾਂ ਕੱਟ ਲਈਆਂ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਟਮਾਟਰਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਟਮਾਟਰ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਪਕਾ ਲਵਾਂਗੇ। ਮਸਾਲੇ ਨੂੰ ਚੈੱਕ ਕਰ ਲਵਾਂਗੇ। ਮੈਂ ਮਸਾਲੇ ਨੂੰ ਢੱਕ ਕੇ ਪਕਾਇਆ ਸੀ ਤੇ ਮਸਾਲੇ ਨੇ ਤੇਲ ਛੱਡ ਦਿੱਤਾ ਤੇ ਮਸਾਲਾ ਬਹੁਤ ਵਧੀਆ ਰੈਡੀ ਹੋ ਗਿਆ। ਤੇ ਮਸਾਲੇ ਦੇ ਵਿੱਚ ਹੁਣ ਆਪਾਂ ਮੂੰਗਰੇ, ਆਲੂ, ਮਟਰਾਂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਮੂੰਗਰੇ ਆਲੂ ਮਿਕਸ ਕਰ ਦਿੱਤੇ ਸੀ ਤੇ ਆਪਾਂ ਇਹਨਾਂ ਨੂੰ ਹੁਣ 5 ਕੁ ਮਿੰਟ ਪਕਾਵਾਂਗੇ। ਤੇ ਮੂੰਗਰੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕਲਰ ਮੂੰਗਰਿਆਂ ਦਾ ਆਇਆ। ਤੇ ਮੂੰਗਰੇ ਖਾਣ ਦੇ ਵਿੱਚ ਬਹੁਤ ਵਧੀਆ ਆ। ਮੂੰਗਰਿਆਂ ਦੇ ਨਾਲ ਆਪਾਂ ਨੂੰ ਗੈਸ ਨਹੀਂ ਬਣਦੀ ਵੀ ਮੂੰਗਰੇ ਖਾਣ ਨਾਲ, ਤੇ ਇਹਦੇ ਮੂੰਗਰੇ ਖਾਣ ਨਾਲ ਆਪਣਾ ਹਾਜ਼ਮਾ ਵੀ ਸਹੀ ਰਹਿੰਦਾ ਆ। ਤੇ ਮੂੰਗਰਿਆਂ ਦਾ ਤੁਸੀਂ ਦੇਖ ਸਕਦੇ, ਮੂੰਗਰੇ ਬਹੁਤ ਵਧੀਆ ਬਣ ਕੇ ਰੈਡੀ ਹੋ ਗਏ ਆ। ਤੇ ਆਪਾਂ ਹੁਣ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ ਵੀ, ਸਿਰਫ 2 ਕੁ ਮਿੰਟ ਵਾਸਤੇ ਆਪਾਂ ਹੋਰ ਪਕਾਵਾਂਗੇ ਇਹਨੂੰ ਤੇ ਮੂੰਗਰੇ ਬਣ ਕੇ ਰੈਡੀ ਹੋ ਗਏ ਆ। ਮੂੰਗਰੇ ਵਿੱਚ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਅੰਬਚੂਰ ਪਾ ਦਾਂਗੇ। ਅੰਬਚੂਰ ਤੁਸੀਂ ਉਦੋਂ ਪਾਇਓ ਜਦੋਂ ਸਬਜ਼ੀ ਬਣ ਜਾਂਦੀ ਆ। ਤੇ ਨਾਲ ਹੀ ਆਪਾਂ ਧਨੀਆ ਪਾ ਦੇਵਾਂਗੇ ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਸਬਜ਼ੀ ਨੂੰ ਆਪਾਂ ਮਿਕਸ ਕਰ ਦੇਵਾਂਗੇ। ਮੂੰਗਰੇ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ ਤੇ ਮੂੰਗਰੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਮੂੰਗਰੇ ਬਣ ਕੇ ਰੈਡੀ ਹੋ ਗਏ ਆ। ਆਲੂ ਮੂੰਗਰਿਆਂ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।